ਹਾਂਜੀ ਮੰਤਰੀ ਸਾਹਿਬ, ਲੁਧਿਆਣੇ ਪਹੁੰਚੇ।
ਵਿਮਨ ਦਾ ਜਿਹੜਾ ਉਹਦੇ ਵਾਸਤੇ ਜਿਹੜੇ ਉਹ ਆਪਣੇ ਆਪ ਕਾਰੋਬਾਰ ਚਲਾਉਂਦੇ ਨੇ, ਜਿਹਦੇ ਨਾਲ ਕਾਫੀ ਉਹਨਾਂ ਨੂੰ ਫਾਇਦਾ ਹੋਇਆ, ਉਹਨਾਂ ਵਿੱਚ ਮੈਂ ਹਿੱਸਾ ਲੈਣ ਲਈ ਆਇਆ, ਉਹ ਮੈਨੂੰ ਬਹੁਤ ਖੁਸ਼ੀ ਦੀ ਗੱਲ।
ਸਰ, ਕੀ ਕਹਿਣਾ ਚਾਹੋਗੇ, ਸਰਕਾਰ ਵੱਲੋਂ ਜਿਹੜਾ ਹੈਗਾ ਵੂਮਨ ਇੰਪਾਵਰਮੈਂਟ ਕੀਤਾ ਜਾ ਰਿਹਾ ਹੈਗਾ, ਵੀ ਹੋਰ ਵੀ ਵੱਧ ਤੋਂ ਜਿਵੇਂ ਸੈਲਫ ਹੈਲਪ ਗਰੁੱਪ ਵੀ ਚਲਾਏ ਜਾਂਦੇ ਨੇ, ਹੋਰ ਕੀ ਕੀਤਾ ਜਾ ਰਿਹਾ ਹੈਗਾ ਵੀ ਕੀ
ਆ ਮੈਂ ਇਹਨਾਂ ਨਾਲ ਅੱਜ ਵੇਖੋ ਪਹਿਲੇ ਦਿਨ ਆ ਕੇ ਆ ਇਹਦੇ ਵਿੱਚ ਸ਼ਾਮਲ ਹੋ ਰਿਹਾ, ਕੋਈ ਗੱਲਬਾਤ ਦੱਸਣਗੇ, ਜੋ ਸਰਕਾਰ ਦਾ ਬਣਦਾ ਫਰਜ਼ ਅਸੀਂ ਨਿਭਾਵਾਂਗੇ।
ਤੇ ਸਰ, ਦੂਸਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਮੇਅਰ ਨੂੰ ਲੈ ਕੇ ਬੜਾ ਵੀ ਕੱਲ ਵੀ ਜਿਹੜਾ ਪ੍ਰੋਟੈਸਟ ਸੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਨਾਲ ਬੀਜੇਪੀ ਕਰ ਰਹੀ ਹੈ ਉਹਦੇ ਬਾਰੇ?
ਓਏ ਇਹ ਨਹੀਂ ਲੱਗ ਰਿਹਾ।
ਤੁਸੀਂ ਪ੍ਰੈਸ ਵਾਲੇ ਸੱਜਣੋ ਆਪ ਜਾਣਦੇ ਹੋ ਕਿ ਐਡਾ ਵੱਡਾ ਕਦੇ ਵੀ ਜਿਹੜਾ ਲੋਕਤੰਤਰ ਵਿੱਚ ਨਹੀਂ ਹੋਇਆ ਕਿ ਜਿਹੜੀਆਂ ਵੋਟਾਂ ਕੋਈ ਨਿਸ਼ਾਨ ਲਾ ਕੇ ਬਦਲ ਦਿੱਤੀਆਂ ਜਾਣ। ਇੱਕ ਪਾਸੇ ਵੀਹ ਹੈ, ਇੱਕ ਪਾਸੇ ਚੌਦਾਂ ਲੋਕ ਨੇ ਸ਼ਾਇਦ, ਤਾਂ ਉਧਰਲੇ ਪਾਸੇ ਤਾਂ ਉਹਨਾਂ ਦਾ ਇੱਕ ਵੱਧ ਗਿਆ, ਇਧਰਲੇ ਪਾਸੇ ਅੱਠ ਘਟਾ ਦਿੱਤੇ ਗਏ ਆ। ਸੋ ਬਹੁਤ ਮਾੜੀ ਗੱਲ ਹੈ ਲੋਕਤੰਤਰ ਵਿੱਚ, ਜਿਹਦੇ ਨਾਲ ਲੋਕਾਂ ਦਾ ਵਿਸ਼ਵਾਸ ਉੱਠਣ ਲੱਗ ਜਾਂਦਾ ਹੈ। ਜਿਹਨੂੰ ਲੋਕ ਬਣਾਉਣਾ ਚਾਹਣ ਉਸ ਨੂੰ ਬਣਾ ਦੇਣਾ।
ਤਾਂ ਅੱਤਵਾਦੀ ਪੰਨੂ ਵੱਲੋਂ ਅਮਰੀਕਾ ਜਨਮਤ ਸੰਗ੍ਰਹਿ ਕਰਾਇਆ ਗਿਆ ਰੈਫਰੈਂਡਮ, ਤੁਹਾਨੂੰ ਲੱਗਦਾ ਕਿ ਬਾਬਾ ਤੋਂ ਪਹਿਲਾਂ ਧਮਕੀ ਦਿੱਤੀ ਸੀ ਉਹਨਾਂ ਨੇ, ਉਸਨੇ ਕੀ ਕਿਹੋ ਜਿਹੇ ਅਨਸਰਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ?
ਜਿਹੜਾ ਮੇਰਾ ਮਹਿਕਮਾ ਖੇਤੀਬਾੜੀ ਹੈ, ਉਸ ਬਾਰੇ ਤੁਸੀਂ ਗੱਲਬਾਤ ਕਰਦੇ ਹੋ।
ਸਰ, ਕਿਸਾਨਾਂ ਦੀ ਫਸਲ ਜਿਹੜੀ ਖਰਾਬ ਹੋਈ ਹੈ ਹੁਣ ਪਿੱਛੇ ਜੇ ਗੜੇਮਾਰੀ ਹੋਈ ਹੈ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ?
ਗਲੇ ਮਾਰ ਉਸ ਉਸ ਨੂੰ ਲੈ ਕੇ।
ਆ ਬਾਈ ਜੀ, ਉਹਦਾ ਜਿਹੜਾ ਜਿਹੜਾ ਅਸੀਂ ਪਟਵਾਰੀਆਂ ਕੋਲੋਂ ਗਰਦੌਰੀਆਂ ਕਰਾ ਕੇ ਪਤਾ ਕਰਦੇ ਹਾਂ ਜੋ ਨੁਕਸਾਨ ਹੋਇਆ। ਪਹਿਲਾਂ ਵੀ ਸਰਕਾਰ ਨਾਲ ਰਹੀ ਹੈ, ਹੁਣ ਵੀ ਰਵਾਂਗੇ। ਭਗਵੰਤ ਮਾਨ ਹੋਰਾਂ ਦਾ ਇਹ ਕਿਸਾਨਾਂ ਨੂੰ ਵਿਸ਼ਵਾਸ ਹੈ।
ਸਰ, ਇੱਕ ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਕਿ ਨਹਿਰੀ ਪਾਣੀ ਜਿਹੜਾ ਉਹ ਲੋਕਾਂ ਦੇ ਖੇਤਾਂ ਤੱਕ ਪਹੁੰਚਾਇਆ ਜਾਵੇਗਾ, ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰਬੰਧ?
Sir sir camera camera
ਜਿਹੜਾ ਪਿਛਲੇ ਸਾਲਾਂ ਦੇ ਪਿਛਲੇ ਸਾਲਾਂ ਨਾਲੋਂ ਇਸ ਵਾਰ ਜਿਹੜਾ ਟੇਲ ਐਂਡ ਏਰੀਆ ਗਿਣੇ ਉੱਥੋਂ ਤੱਕ ਪਾਣੀ ਪਹੁੰਚਾਇਆ ਗਿਆ, ਸੋਹਣੀਆਂ ਫਸਲਾਂ ਹੋਈਆਂ, ਜਿਹਦਾ ਜਿੱਥੇ ਨਹਿਰਾਂ ਦੀ ਸਫਾਈ ਵੇਲੇ ਨਾਲ ਕੀਤੀ ਗਈ ਹੈ, ਧਿਆਨ ਕੀਤਾ ਗਿਆ, ਪਾਣੀ ਦੀ ਵੰਡ ਸਹੀ ਕੀਤੀ ਗਈ।
ਜੀ।
ਠੀਕ ਠੀਕ ਹੈ, ਧੰਨਵਾਦ ਜੀ।
ਇੱਕ ਪ੍ਰੋਗਰਾਮ ਕਰਨਾ ਹੈ ਜਿਹਦੇ 'ਚ ਸਿਖਲਾਈ ਲੈ ਕੇ ਬੀਬੀਆਂ ਡਰੋਨ ਦਾ ਉਹਨਾਂ ਨੂੰ ਸਨਮਾਨਿਤ ਕਰਨਾ ਹੈ, ਕਿਉਂਕਿ ਜਿਵੇਂ ਸਰਦਾਰ ਕੁਲਵੰਤ ਸਿੰਘ ਜੀ ਵੀ, ਪ੍ਰਬੰਧਾ ਸਾਹਿਬ ਵੀ।
ਦੋ ਮਸ਼ੀਨਾਂ ਹਾਇਰ ਕੀਤੀਆਂ ਸੀਗੀਆਂ, ਪ੍ਰੋਕਿਉਰ ਕੀਤੀਆਂ ਬੇਲਰ। ਇਹ ਦੋਨਾਂ ਮਸ਼ੀਨਾਂ ਦੇ ਨਾਲ ਅਸੀਂ ਸਾਡੇ ਇਲਾਕੇ ਦੇ ਵਿੱਚ ਇੱਕ ਹਜ਼ਾਰ ਏਕੜ ਜਿਹੜਾ ਏਰੀਆ ਆ, ਉਹਨੂੰ ਬਰਨ ਫਰੀ ਕੀਤਾ ਆ, ਜਿਹਦੇ ਤਹਿਤ ਅਸੀਂ ਤਕਰੀਬਨ ਦੋ ਸੌ ਤੋਂ ਜ਼ਿਆਦਾ ਕਿਸਾਨਾਂ ਦੇ।